ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਦੀਵਾਲੀ, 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 ਪਤਾ ਵੀ ਨਹੀਂ ਲੱਗਿਆ ਦੀਵਾਲੀ ਕਦ ਲੰਘ ਗਈ। ਤੇ ਪਹਿਲੇ ਲੜੀਆਂ ਵੀ ਤਾਰ ਦਈਏ, ਇੱਕ ਸਾਈਡ ਦੀ ਗਿਰ ਗਈ ਬਈ। ਤੇ ਅੱਜ ਨੂਰ ਨੂੰ ਵੀ ਘਰ ਛੱਡਣ ਜਾਣਾ, ਤੇ ਕੱਲ੍ਹ ਤੇ ਨੂਰ ਦੇ ਸਕੂਲ ਲੱਗ ਜਾਣੇ ਫਿਰ। ਤੇ ਦੀਵਾਲੀ ਦੀਵਾਲੀ ਇਹ ਸਾਡੇ ਕੋਲੇ ਰਹੀ ਸੀਗੀ। ਜਾਣਾ ਘਰ ਕਿ ਨਹੀਂ ਨੂਰ? ਜਾਣਾ ਹੈ। ਛੁੱਟੀ ਕਰਾ ਦੀ ਕੱਲ੍ਹ ਦੀ।
ਜਾਣਾ।
ਜਾਣਾ ਹੈ। ਫਿਰ ਛੱਡ ਆਉਂਗੇ ਅੱਜ। ਤੇ ਅੱਜ ਨਾਲੇ ਨਾਨਕੇ ਵੀ ਜਾਣਾ। ਤੇ ਅੱਜ ਹੋਰ ਚੀਜ਼ ਦਿਖਾਉਂਦਾ ਤੁਹਾਨੂੰ ਮੈਂ। ਤੇ ਆਪਣਾ ਪਾਲਕ ਸਾਗ ਸੋਹਣਾ ਹੋ ਗਿਆ। ਤੇ ਹੁਣ ਇਹ ਸਾਈਡ ਵੀ ਸਬਜ਼ੀਆਂ ਬੀਜ ਦੇਣੀ ਥੋੜ੍ਹੀ ਜਿਹੀਆਂ, ਜਿਹੜੀਆਂ ਮੈਂ ਕੱਲ੍ਹ ਲੈ ਕੇ ਆਇਆ ਜਾ ਕੇ, ਨਾ ਕੱਲ੍ਹ ਨਹੀਂ, ਜਿੱਦਣ ਆਪਾਂ ਬੀਜ ਲੈ ਕੇ ਆਏ ਸੀਗੇ, ਉੱਦਣ ਲਿਆਇਆ ਸੀਗਾ। ਤੇ ਥੋੜ੍ਹੀ ਗੁਡਾਈ ਜਿਹੀ ਕਰਕੇ ਤੇ ਇਹ 'ਚ ਬੀਜਦੇ ਹੁਣ। ਨੂਰ, ਕਿਆ ਬੀਜਣਾ ਉਰੇ? ਪਾਲਕ, ਧਨੀਆ, ਮੇਥੀ। ਤੇ ਉਸ ਤੋਂ ਬਾਅਦ ਤਾਰਨੀਆਂ ਲੜੀਆਂ ਬਈ। ਤੇ ਨਾ ਇਹ ਲੜੀਆਂ ਜ਼ਿਆਦਾ ਟਾਈਮ ਧੁੱਪ 'ਚ ਖਰਾਬ ਹੋ ਜਾਂਦੀਆਂ ਇਹ। ਤੇ ਤਾਰ ਦੇਣੀਆਂ, ਜਦ ਗੁਰਪੁਰਬ ਆਊਗਾ ਜਦ ਲਾਵਾਂਗੇ ਹੁਣ ਇਹਨਾਂ ਨੂੰ। ਗਿਰਨ ਲੱਗ ਗਈਆਂ। ਤੇ ਪਹਿਲਾਂ ਆਹ ਬੀਜ ਦਈਏ ਆਪਾਂ ਇੱਧਰ, ਫਿਰ ਚੱਲਦੇ ਆ। ਕਿਆ ਕਿਆ ਬੀਜਣਾ ਨੂਰ?
ਮੂਲੀ ਤੇ ਧਨੀਆ।
ਲੱਭ ਕਿਹੜਾ ਮੂਲੀ ਹੈ, ਕਿਹੜਾ ਧਨੀਆ ਹੈ? ਇਹ ਦੋਵੇਂ ਸਾਈਡ ਲਿਖਿਆ ਹੋਇਆ ਇਹਨਾਂ ਨੇ। ਇਹ ਕਿਆ ਚੀਜ਼ ਹੈ ਭਾਈ? PC 61। ਹਾਂ, ਪਾਲਕ। ਬੀਜਣਾ ਕਿਆ ਹੈ ਨਾ? ਮੂਲੀ।
ਮੂਲੀ।
ਨਹੀਂ ਵੀ ਨਹੀਂ ਹੈ ਮੂਲੀ। ਸਾਰੇ ਕੱਢ ਲੈ ਬਾਹਰ।
ਇਹ ਤਾਂ ਸ਼ੋਰੂਮ ਹੈ।
ਬਰੋਕਲੀ।
ਹਰੀ ਮਟਰ ਤੇ ਨਾ ਮਟਰ ਤੇ ਬੀਜਣੀ ਆਲੇ ਦੁਆਲੇ ਉਹਦੇ।
ਆ ਹਰੀ ਮਟਰ ਹੈ।
ਸ਼ਲਗਮ।
ਚਲੋ ਮੈਂ ਤਾਂ ਬੀਜ ਕੇ ਨਾ ਮਟਰ ਤੇ ਬੀਜ।
ਨਿਕਲ ਜਾ ਬਈ।
ਇਹ ਤਾਂ ਇੱਥੇ ਹੋਣੇ ਆ।
ਇੱਥੇ ਆ PPC ਹੈ।
ਆ ਇਹ ਧਨੀਆ।
ਹਾਂ, ਧਨੀਆ। ਹੋਰ ਕੀ? ਪਾਲਕ ਨਾ ਹੋਊਗਾ, ਮੂਲੀ।
ਮੂਲੀ।
ਮੂਲੀ ਕਿੱਥੇ ਹੈ?
ਮੂਲੀ ਤਾਂ ਪਹਿਲਾਂ ਤਾਂ ਲਿਖੀ ਹੋਈ ਹੈ।
ਆ
ਆਹ ਤਾਂ ਸ਼ਲਗਮ ਹੈ।
ਸ਼ਲਗਮ ਹੈ।
ਆ ਹੋਣੀ ਹੈ, ਦੇਖਤਾ ਕਾਹਦਾ ਬੀਜ ਹੈ।
ਇਹ ਤਾਂ ਪਾਲਕ ਹੈ ਨਾ, ਉਹ ਹੈ। ਆ ਹੋਣੀ ਸ਼ਾਇਦ।
ਸਰਸੋਂ ਕਾ ਸਾਗ ਆ। ਇਹ ਤਾਂ ਸਾਗ ਹੈ, ਇਹ ਮਟਰ ਦਾ ਬੀਜ ਹੈ।
ਆਹ ਬਰੋਕਲੀ ਹੈ।
ਆ ਪਾਲਕ ਹੈ।
ਆ ਬਰੋਕਲੀ ਹੈ।
ਬਰੋਕਲੀ ਨੇ। ਆ ਹੈ ਸ਼ਲਗਮ।
ਸ਼ਲਗਮ ਹੀ।
ਸ਼ਲਗਮ ਆ ਉਹ।
ਮੂਲੀਆਂ ਬੀਜਣੀਆਂ ਆਪਾਂ ਨੇ, ਹੈਂ? ਆ ਧਨੀਆ, ਮੂਲੀ ਕਿੱਥੇ ਹੈ?
ਓਕੇ। ਆ ਦੇਖਿਓ, ਪਾਲਕ, ਮੂਲੀ। ਇਹ 'ਚ ਲਿਖਿਆ ਹੋਣਾ, ਮੂਲੀ ਲੱਗੇ ਲਿਖਿਆ ਹੋਇਆ ਇਹਨਾਂ ਨੇ। ਇੱਕ, ਦੋ,
ਦੇ ਬੀਜ ਹੈ, ਆਹ ਹੈ ਮੂਲੀਆਂ ਦੇ ਬੀਜ।
ਆਹੀ ਹੈ।
ਪਾਲਕ।
ਲੈ ਬਾਈ, ਪਹਿਲਾਂ ਵੱਟਾਂ ਬਣਾ ਦਈਏ।
ਹਾਂ, ਆਹ ਲਿਖਿਆ ਵਾ ਮੂਲੀ। ਤੇ ਆਹ ਸਾਡੀ ਪਾਲਕ। ਨਾ ਪਾਲਕ ਨਹੀਂ, ਪਾਲਕ ਤਾਂ ਹੁੰਦਾ ਧਨੀਆ।
ਦਾਲਾਂ ਬਣਾ ਲੈ ਲੰਬੀਆਂ ਲੰਬੀਆਂ।
ਧਨੀਆ ਦੋ ਬਹੁਤ ਹੈ।
ਹਾਂ।
ਵਿੱਚ ਵੀ ਕੁਛ ਬਿੱਟਾਂ ਜਗ੍ਹਾ ਛਿੱਟਾ ਦਿੱਤਾ ਵਾ।
ਮੈਂ ਦਿੱਤਾ ਤਾਂ ਉਹਦਾ ਮੇਥਿਆਂ ਦਾ।
ਜੇ ਦੋ ਇੱਧਰ ਵੱਟਾਂ ਬਣਾ ਕੇ, ਉਹ ਉੱਥੇ ਦੋ ਕਿਆਰੀਆਂ ਬਣਾ ਕੇ ਉਹ ਚ ਉਹ ਬੀਜ ਦਿੰਦਾ।
ਮੂਲੀਆਂ।
ਮੂਲੀਆਂ। ਮੰਮੀ ਐਂ ਕਰਦਾ ਪਹਿਲਾਂ। ਪਹਿਲਾਂ ਇਹਦੀ ਨਾ ਉਹ ਕਰਦਾ ਆਪਣਾ ਰੇਹ ਲਿਆ ਕੇ ਪਾਉਂਦਾ ਇਹ ਚ।
ਲਿਆ।
ਫੇਰ ਕਰਦੇ ਆ। ਨਾਲੇ ਮੈਂ ਤੰਗੜੀ ਲਿਆਉਂਗਾ, ਤੰਗੜੀ ਮੋਟਰ 'ਤੇ ਚਲੀ ਗਈ।
ਚਲੋ ਉਹਦੇ ਕੋਲ ਘੜੀਸ ਹੋ ਜਾਣਾ ਤਾਂ।
ਉਹ ਰਲ ਜਾਊਂਗਾ, ਇੱਕ ਥੈਲਾ ਭਰ ਲਿਆਉਂਦਾ ਮੈਂ। ਜਾਣਾ ਨੂਰ ਮੋਟਰ 'ਤੇ?
ਮੋਟਰ ਪਰ ਇਹਨਾਂ ਦਾ ਤੇਲ ਪੱਤੇ ਚੱਕ ਲਿਆ।
ਨਹੀਂ, ਮੋਟਰ 'ਤੇ ਸੁੱਕਿਆ ਵਾ ਪਿਆ ਨਾ। ਨਾਲੇ ਮੋਟਰ 'ਤੇ ਗੇੜਾ ਮਾਰਿਆ ਹੁੰਦਾ, ਗੁੱਜਰ ਅੰਕਲ ਨੂੰ ਦੇਖ ਆਉਂਦਾ।
ਚੱਲ ਜਾਇਆ ਜਾਇਆ ਨੂਰ, ਤੂੰ ਵੀ ਜਾ।
ਨਾਲੇ ਨੂਰ ਨੂੰ ਘੁਮਾ ਲਿਆਉਂਦਾ।
ਜਾਇਆ।
ਨੂਰ ਨੂੰ ਵੀ ਲੈ ਕੇ ਨਹੀਂ ਗਿਆ ਮੋਟਰ 'ਤੇ ਜਾਂਦੀ ਆਈ ਹੈ ਨਾ।
ਆ ਲੈ ਜਾ ਫਿਰ ਤੂੰ ਜਾਂਦਾ ਹੋਇਆ। ਲੈ ਨੂਰ, ਪਿੱਛੇ ਵੜ ਕੇ ਬਹਿ ਜਾ।
ਇਹ ਬਾਅਦ ਚ ਲੈ ਜਾਊਂਗਾ, ਮੈਂ ਦੇਖ ਤਾਂ ਲਵਾਂ ਉੱਥੇ ਅੰਕਲ ਹੈ ਵੀ ਹੈਗਾ।
ਅੰਕਲ ਨਾਲ ਚੱਲ ਫਿਰ ਜਾ।
ਹਾਂ, ਮੈਂ ਚਾਬੀ ਚੱਕ ਲਿਆਵਾਂ। ਤੇ ਲੋ ਜੀ, ਪਹੁੰਚ ਗਏ ਮੋਟਰ ਪਰ। ਅੰਕਲ ਜੀ ਤਾਂ ਹੈ ਨਹੀਂ ਉਰੇ, ਅੰਕਲ ਜੀ ਹੋ ਗਏ ਫਰਾਰ। 2 ਜਾਂ 3 ਦਿਨ ਤੱਕ ਆਉਣਗੇ ਹੁਣ। ਤੇ ਆਪਾਂ ਲੈ ਕੇ ਚੱਲੀਏ ਰੇਹ, ਆ ਪਿਆ। ਆਹ ਰੇਹ ਲੈ ਕੇ ਡਿੱਗ ਕੇ ਚੱਲਦੇ ਆ। ਉਹਦੇ ਨਾਲੇ ਸਾਫ ਆ ਥੋੜਾ ਜਿਹਾ, ਨਾਲੇ ਉਹ ਹੈ ਆਪਣਾ ਸੁੱਕਿਆ ਹੋਇਆ ਨਾ। ਲੋ ਬਈ, ਥੈਲਾ ਭਰ ਲਿਆ ਸੀ, ਅੱਧਾ ਕੁ ਥੈਲੇ ਨਾਲ ਸਾਡਾ ਸਰ ਜਾਣਾ। ਆ ਕੁੜੀ ਕਹੀ ਚੱਕ ਕੇ ਜਾਂਦੀ। ਬਾਹਰ ਰੱਖ ਦੇ, ਉਰੀ ਰੱਖ ਦੇ, ਉਰੀ ਰੱਖ ਦੇ, ਉਰੀ ਰੱਖ ਦੇ, ਉਰੀ ਰੱਖ ਦੇ। ਆ ਜਾ, ਚੱਲੀਏ। ਚੱਲ ਬਈ, ਚੱਲੀਏ ਘਰ ਨੂੰ। ਲਾ ਕੇ ਜਿੰਦਾ। ਖੜ ਜਾ, ਬੋਲਟ ਸੈੱਟ ਕਰਕੇ ਖੜਾਉਂਦਾ। ਲੈ ਬਈ, ਹੁਣ ਮਿਲਦੇ। ਉਹ ਲੈ, ਚੱਕ ਹੋ ਜੂਗਾ ਤੇ ਉਹ। ਖੜ ਜਾ ਇੱਕ ਮਿੰਟ, ਬੋਲਟ ਮੈਂ ਸਾਈਡ ਉੱਥੇ ਹੀ ਲਾਉਂਦਾ ਮੂਹਰੇ, ਫੇਰ ਚੱਲਦੇ ਆ। ਓਹੋ, ਇੱਕ ਤੰਗੜੀ ਰਹਿ ਗਈ, ਖੜ ਜਾ। ਵੀ ਪੰਜਾ ਕੱਢ ਲਿਆ, ਇਹਦੇ ਨਾਲ ਨਾ ਫਿਰ ਸੋਹਣੀ ਗੁਡਾਈ ਹੋ ਜਾਂਦੀ ਹੈ ਆ ਪੰਜੇ ਨਾਲ। ਤੇ ਥੈਲਾ ਰੱਖਿਆ ਮੂਹਰੇ, ਫੇਰ ਚੱਲਦੇ। ਚਲੋ ਵੀ ਇੱਧਰ ਸਫਾਈ ਚੱਲਦੀ ਹੈ, ਇੱਧਰ ਆਪਾਂ ਆਪਣਾ ਕੰਮ ਕਰੀਏ ਰੇਹ ਵਾਲਾ, ਬੀਜੀਏ ਸਬਜ਼ੀਆਂ। ਲੈ ਬਈ, ਆਹ ਸਾਰਾ ਛਾਣ ਦੇਣਾ ਇੱਧਰਲੀ ਸਾਈਡ ਨੂੰ। ਤੇ ਲੋ ਵੀ, ਦੋ ਵੱਟਾਂ ਬਣ ਗਈਆਂ। ਇੱਕ ਵੱਟ ਬੀਜ ਦੇਣੇ ਧਨੀਆ, ਇੱਕ ਵਾਰ ਬੀਜ ਦੇਣੇ ਮੂਲੀ। ਇਹ ਆਪਾਂ ਧਨੀਆ ਬੀਜ ਦਿੰਦੇ ਆ ਤੇ ਆਪਾਂ ਮੂਲੀਆਂ। ਤੇ ਲੋ ਬਈ, ਦੋਹੇ ਸਾਈਡ ਬੀਜ ਤੇ, ਉੱਧਰ ਧਨੀਆ ਬੀਜਤਾ ਤੇ ਇੱਧਰ ਮੂਲੀਆਂ। ਤੇ ਐਂ ਚੁੱਕ ਕੇ ਰੱਖਦੀ ਹੁਣ ਉੱਧਰ। ਫੋਨ ਆ ਗਿਆ, ਫੋਨ।
ਹਾਂਜੀ। ਇੱਧਰ ਵੀ ਆਪਣੇ ਸੋਹਣੇ ਹੋ ਗਏ। ਥੋੜ੍ਹਾ ਨਾ ਐਨ ਸਹੀ ਲਾਏ ਤੇ ਜਿਹੜੇ ਨਾ ਮੀਂਹ ਕਰਕੇ ਉਰੇ ਪਾਣੀ ਇਕੱਠਾ ਹੋ ਗਿਆ ਤਾ, ਉਹ ਸਾਰੇ ਬੂਟੇ ਕਿਰੇ ਇਕੱਠੇ ਹੋ ਗਏ ਤੇ। ਤੇ ਹੁਣ ਤਾਂ ਐਨ ਸਹੀ ਹੈ। ਪਾਲਕ ਵੀ ਇੱਕ ਨੰਬਰ ਤੇ ਸਾਗ ਵੀ। ਤੇ ਕੱਲ੍ਹ ਨੂੰ ਪਾਣੀ ਐਨ ਨਾ ਥੋੜ੍ਹਾ ਹੋ ਲਵੇ ਤੇ ਕੱਲ੍ਹ ਨੂੰ ਇੱਧਰਲੀ ਸਾਈਡ ਵੀ ਸਾਗ ਬੀਜ ਦੇਣਾ ਦੋ ਤਰ੍ਹਾਂ ਦਾ। ਲੈ ਵੀ ਲੜੀਆਂ ਲਮਕਣ ਲੱਗ ਗਈਆਂ। ਇਹ ਚੇਪੀ ਨਾਲ ਖੜਾਈਆਂ ਵੀ ਡਾਕਟਰ ਟੇਪ ਵਾਲੀ। ਉਖੜ ਗਈਆਂ ਇਹਦੇ ਪਰ ਤੇ। ਤਾਰੇ ਦਵਾਂ ਨਾ ਅੰਮੀ ਸਾਰੀਆਂ? ਤਾਰੇ ਦਵਾਂ?
ਹਾਂ, ਹਾਂ, ਤਾਰ ਦੇ। ਆਏ ਨਾ, ਤਾਰੇ ਦੇ।
ਇਹ ਖਰਾਬ ਹੋ ਜਾਣੀ ਧੁੱਪ 'ਚ।
ਤਾਰ ਦੇ, ਤਾਰ ਦੇ।
ਸਾਰੀਆਂ ਤਾਰ ਦੇਣੀਆਂ। ਉਹ ਤਾਂ ਗਿਰ ਗਈ ਹੈ। ਇੱਕ ਗਿਰ ਗਈ। ਦੁਪਹਿਰ ਦੇ ਬਾਅਦ ਦਾ ਟਾਈਮ ਹੈ। ਇਹ ਚੇਪੀ ਨਾਲ ਘੱਟੇ ਖੜਦੀਆਂ ਫਿਰ ਇਹ। ਲੈ ਉਹ ਦੋ ਵੀ ਤਾਰ ਲਿਆਵਾਂਗੇ, ਉਹ ਵੀ ਨਾ ਗਿਰ ਜਾਵੇ। ਹੈ ਤਾਂ ਬਾਈ ਵਧੀਆ, ਇਹ ਤਾਰਨੀਆਂ ਮੈਂ ਸਾਰੀਆਂ। ਇਹ, ਹਾਂ, ਇਹ ਤਾਂ ਟੁੱਟ ਗਈ ਸੀਗੀ ਮੇਰੇ ਤੇ ਪਹਿਲਾਂ ਇੱਕ। ਤੇ ਇੱਕ ਇਕੱਠੀਆਂ ਕਰਨੀਆਂ ਔਖੀਆਂ ਆ ਬਸ ਇਹ। ਨਾ ਹੁਣ ਉਲਝਣ ਜਿਹੀਆਂ ਹੋ ਜਾਂਦੀਆਂ, ਐਕਣ ਹੀ ਰੱਖ ਦੇਣਾ, ਅਗਲੇ ਸਾਲ ਹੁਣ ਕੱਢਾਂਗੇ ਇਹਨਾਂ ਨੂੰ ਨਾ। 2 ਹਫ਼ਤੇ ਤੱਕ ਜਾਂ ਗੁਰਪੁਰਬ ਵਾਂਗ ਜਦ ਲਾਵਾਂਗੇ। ਇੱਕ ਥੱਲੇ ਗਿਰੀ ਵੀ ਹੈ, ਉਹ ਵੀ ਮੰਗਾ ਲਈ ਮੈਂ ਨੂਰ ਤੇ। ਚੱਕ ਲਈ ਨੂਰ? ਲਿਆ, ਇਹ ਵੀ ਇਕੱਠੀ ਕਰਦੀ ਉਹਦੇ ਨਾਲ ਹੀ। ਚੱਲੀਏ ਵੇ ਘਰ ਨੂੰ ਕਿ ਠਹਿਰ ਕੇ ਜਾਣਾ? ਚੱਲੀਏ। ਬੂਜੀ ਨੂੰ ਪੁੱਛ ਲੈ। ਨਾ ਵੀ ਇਦਾਂ ਹੀ ਇਕੱਠੀਆਂ ਕਰਕੇ ਰੱਖ ਦੇਣੀਆਂ। ਬੂਜੀ ਨੂੰ ਪੁੱਛ ਲੈ, ਚੱਲੀਏ? ਘੰਟੇ ਕੁ ਤੱਕ ਚੱਲਦੇ ਚੱਲ। ਅੱਜ ਨੂਰ ਨੂੰ ਵੀ ਛੱਡਣ ਜਾਣਾ ਸੀ ਪਪਰਾਲੀ ਨਾਨਕੇ ਮੇਰੇ। ਤੇ ਪਹਿਲਾਂ ਇਹਨੂੰ ਕਰਕੇ ਰੱਖੀਏ ਸੈੱਟ, ਫਿਰ ਨਹਾ ਧੋ ਕੇ ਚੱਲਦੇ ਨਾਨਕੇ। ਚਲੋ ਜੀ, ਰੈਡੀ ਹੋ ਗਏ ਤੇ ਗੱਡੀ ਕੱਢੀਏ ਬਾਹਰ। ਦਿਖਾਵਾਂ ਰੈਡੀ। ਹੋਰ ਨੂਰ ਰੈਡੀ ਹੋ ਗਈ, ਕਾਹਲੀ ਹੋਈ ਵੀ ਘਰ ਨਾਨਕੇ ਪਹੁੰਚ ਜਾਈਏ। ਕੱਢੀਏ ਗੱਡੀ ਬਾਹਰ। ਹਾਂ ਬਈ। ਲੈ ਬਈ, ਗੇਟ ਖੋਲਤਾ ਫਟਾਫਟ।
ਪਹਿਲਾਂ ਪਹਿਲਾਂ ਔਖਾ ਲੱਗਿਆ ਕਿਉਂਕਿ ਨਾ ਗੇਟ ਪੂਰਾ ਨਹੀਂ ਨਾ ਖੁੱਲਦਾ ਇੱਧਰ ਵਾਲਾ, ਗੱਡੀ ਪੂਰੀ ਪੂਰੀ ਨਿਕਲਦੀ ਯਾਰ, ਪੂਰਾ ਪੂਰਾ ਗੈਪ ਹੁੰਦਾ ਸਾਈਡਾਂ ਪਰ। ਹੁਣ ਤਰੀਕਾ ਜਿਹਾ ਆ ਗਿਆ ਐਨ, ਗੱਡੀ ਆਰਾਮ ਨਾਲ ਨਿਕਲ ਜਾਂਦੀ। ਨਾ ਬਈ। ਗੱਡੀ ਉਦਣ ਧੋ ਕੇ ਖੜਾਈ ਤੀ, ਗਰਦ ਚੈੱਕ ਕਰੋ ਬੋਨਟ। ਲਓ ਬਾਈ। ਨੂਰ, ਨੂਰ ਆ ਜਾ। ਨੂਰ ਆ ਜਾ ਬਾਈ। ਕਿੱਥੇ ਜਾਣਾ ਹੁਣ?
ਪਪਰਾਲੀ।
ਪਪਰਾਲੀ। ਚਲੋ ਬਾਈ, ਚੱਲੀਏ ਨਾਨਕੇ। ਆ ਸੀਟ ਪਿੱਛੇ ਕਰ ਲਿਓ, ਮੂਹਰੇ ਕਰੀ ਵੀ। ਦੇ ਦੇ ਚਾਬੀਆਂ। ਲੈ ਬਈ, ਸਤਨਾਮ ਵਾਹਿਗੁਰੂ। ਲੈ ਵੀ ਨਾਨਕੇ ਪਹੁੰਚ ਗਏ। ਆ ਜਾਓ ਬਾਈ। ਕਿੱਡੇ ਕਿੱਡੇ ਬੂਟ ਪਾਏ। ਲੈ ਫੜਾ ਦੇ।
ਤੂੰ ਪਿੱਛੇ ਹੋ ਜਾ।
ਲੋ ਬਈ, ਸਾਂਭੋ ਕੁੜੀ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਅਰੇ ਬਿੱਲਾ ਆ ਜਾ।
ਆ ਗਿਆ ਬਿੱਲਾ।
ਤੈਨੂੰ ਮੈਂ ਕਿੱਦਾਂ ਦੇਖਦਾ ਯਾਰ। ਚਾਕੀ ਖੁੱਲੀ ਤਾਂ ਨਹੀਂ ਹੈ?
ਨਹੀਂ, ਨਹੀਂ। ਲੋ ਬਈ, ਸਕੂਟਰੀ ਕੱਢ ਲਈ ਅਸੀਂ। ਤੇ ਸਾਹਿਬ ਡੇਲੀ ਸਕੂਲ ਨੂੰ ਲੈ ਕੇ ਜਾਂਦਾ?
ਹਾਂਜੀ ਵੀਰ ਜੀ, ਤੇ
ਤੇ ਕਿੰਨੇ ਕਿੰਨੇ ਕੁ ਕਿਲੋਮੀਟਰ ਚੱਲ ਪੈਂਦੀ?
60 ਚੱਲ ਪੈਂਦੀ।
60 ਚੱਲ ਪੈਂਦੀ ਆਰਾਮ ਨਾਲ। ਗੇੜਾ ਲੈ ਕੇ ਦੇਖਦੇ ਬਈ ਇਹਦਾ। ਕਿੰਨੇ ਕੁ ਦਿਨ ਬਾਅਦ ਚਾਰਜ ਲਾਉਂਦਾ ਇਹਨੂੰ?
ਮੈਂ ਕਿ ਗੱਡੀ ਵੀ ਤੇ ਆਪ ਵੀ ਆ ਗਿਆ।
ਇਹ ਦਿਖਾਉਂਗੇ ਉਹਨਾਂ ਨੂੰ।
ਦਿਖਾਉਣਾ ਪੈਣਾ ਤਾਂ ਬਿਨਾਂ ਸਕੂਲ ਲੈ ਕੇ ਨਾ ਜਾਈਓ। ਜਮਾ ਹੀ ਢਿੱਲਾ ਏ।
ਇਹ ਨਟ ਨੁਟ ਖੁੱਲ ਗਿਆ ਹੋਣਾ ਇਹਦਾ। ਇੱਕ ਸੀਟ ਹੈ। ਮੈਂ ਚਲਾ ਕੇ ਦੇਖਦੇ ਕਿੰਨੀ ਕੁ ਭਰਦੀ ਹੈ। ਗੇੜਾ ਲੈ ਕੇ ਦੇਖਦੇ। ਆਹ ਕਹਿੰਦੇ ਇਹਦਾ ਨਟ ਖੁੱਲ ਗਿਆ ਹੋਣਾ ਇਹਦੇ ਵਿੱਚ ਤੇ। ਉਹ ਨਟ ਢਿੱਲਾ ਹੋ ਗਿਆ ਇਹਦਾ।
ਇਹਦੇ ਇੱਕ ਗੱਦੀ ਵੀ ਨਹੀਂ ਉਹ ਲੱਗਦੀ।
ਅੱਛਾ।
ਉਹ ਦਿਖਾਉਣੀ ਪੈਣੀ ਉੱਥੇ।
ਉੱਥੇ ਲੈ ਕੇ ਜਾਣੀ ਪੈਣੀ ਇੱਕ ਵਾਰ ਫੇਰ। ਹਾਂ ਬਈ, ਟੈਸਟਿੰਗ ਕਰ ਲਈ, ਉਦਾਂ ਸਕੂਟਰੀ ਪਾਸ ਹੈ। ਮੈਂ ਦੋ ਕੁ ਚੀਜ਼ਾਂ, ਇੱਕ ਆਹ ਦਾ ਆਹ ਢਿੱਲੀ ਹੋ ਗਈ ਬ੍ਰੇਕ ਜੀ, ਤੇ ਇੱਕ ਆਹ।
ਤੂੰ ਦੱਸੀ ਉਹਨਾਂ ਨੂੰ।
ਉਹ ਕਹਿੰਦੇ ਕਿ ਜੋ ਕੋਈ ਵੀ ਚੀਜ਼ ਖਰਾਬ ਹੋਈ, ਕਹਿੰਦੇ ਸਾਨੂੰ ਦੱਸ ਦਿਓ। ਕਹਿੰਦੇ ਕਦੀ ਉਹ ਤਾਂ ਹੋਈ ਜਾਂਦੀ, ਚਲਾਏ ਤੇ ਪਤਾ ਲੱਗਦਾ ਹੁੰਦਾ। ਚੱਲਦੀ ਤਾਂ ਐਨ ਇੱਕ ਨੰਬਰ ਹੈ ਬਈ। ਤੇ ਬਾਕੀ ਸਕੂਟਰੀ ਐਨ ਪਾਸ ਹੈ। ਸਾਹਿਬ ਰੋਜ਼ ਸਕੂਲ ਨੂੰ ਲੈ ਕੇ ਜਾਂਦਾ।
ਐਤਵਾਰ ਨੂੰ ਆਉਂਗਾ ਮੈਂ ਕਿ ਨਹੀਂ, ਮੈਂ ਤੇਰੇ ਕੋਲ ਲੈ ਗਿਆ।
ਐਤਵਾਰ ਨੂੰ ਆ ਜਾਓ ਲੈ ਕੇ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ। ਓਕੇ, ਬਾਏ ਬਾਏ। ਸਕੂਟਰੀ ਦੇ ਗੇੜੇ ਦੇ ਹੋ ਰਹੇ ਇੱਧਰ। ਲੈ। ਤਿੰਨ ਚਾਰ ਤਿੰਨ ਦਿਨ ਦੀ ਕਸਰ ਤਾਰਤੀ ਨੇ ਅੱਜ। ਦੇ ਗੇੜੇ, ਲੈ ਗੇੜੇ। ਹੁਣ ਬਸ ਖੁਸ਼ ਹੈ? ਚੱਲ ਬਈ, ਲੜੀਆਂ ਮਾਰਤੀਆਂ।